ਇੱਕ ਬਹੁਤ ਮੰਨਿਆ ਪਰਮੰਨਿਆ ਸਾਧੂ ਸੀ, ਜਿਸ ਦਾ ਨਾਮ ਸੀ ਬਾਲ ਗੁੰਦਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਸਿੱਖਿਆ ਦਿੱਤੀ ਤੇ ਉਸ ਦਾ ਜੀਵਨ ਬਦਲ ਕੇ ਰੱਖ ਦਿੱਤਾ। ਉਸ ਦਾ ਇੱਕ ਟਿੱਲਾ ਸੀ, ਜਿਸ ਦਾ ਨਾਮ ਸੀ ਬਾਲ ਗੁੰਦਈ। ਉਹਨੇ ਆਪਣੇ ਟਿੱਲੇ ਤੇ ਬੜੇ ਸੋਹਣੇ ਕਮਰੇ ਪਾਏ ਹੋਏ ਸਨ। ਜਦੋਂ ਵੀ ਕੋਈ ਯਾਤਰੂ ਉੱਥੇ ਆਂਦਾ ਤਾਂ ਬਾਲ ਗੁੰਦਈ ਉਹਨੂੰ ਬੜੇ ਪਿਆਰ ਨਾਲ ਰੱਖਦਾ। ਉੱਥੇ ਖਾਣ ਪੀਣ ਦਾ ਵੀ ਇੰਤਜ਼ਾਮ ਸੀ ਤੇ ਕੱਪੜਿਆਂ ਦਾ ਵੀ ਇੰਤਜ਼ਾਮ ਸੀ। ਜੇ ਕੋਈ ਭੁੱਖਾ ਨੰਗਾ ਯਾਤਰੂ ਉਹਦੇ ਕੋਲ ਆਂਦਾ ਤਾਂ ਬਾਲ ਗੁੰਦਈ ਉਸ ਨੂੰ ਖਵਾ ਕੇ ਭੇਜਦਾ। ਉਹ ਉਸ ਦੀ ਬੜੀ ਸੇਵਾ ਕਰਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਾਲ ਗੁੰਦਈ ਨੂੰ ਕਿਹਾ, ਇਹ ਸੇਵਾ ਠੀਕ ਹੈ, ਪਰ ਤੁਹਾਨੂੰ ਆਪਣਾ ਧਿਆਨ ਹਮੇਸ਼ਾ ਪਰਮਾਤਮਾ ਦੀ ਭਗਤੀ ਵਿੱਚ ਰੱਖਣਾ ਚਾਹੀਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇਹ ਪਰਉਪਕਾਰ ਦੇ ਕੰਮ ਹੈ ਤਾਂ ਬਹੁਤ ਚੰਗੇ, ਪਰ ਤੁਸੀਂ ਆਪਣਾ ਧਿਆਨ ਹਮੇਸ਼ਾ ਪਰਮਾਤਮਾ ਦੀ ਬੰਦਗੀ ਵਿੱਚ ਰੱਖਣਾ। ਜਦੋਂ ਬਾਲ ਗੁੰਦਈ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋਂ ਇਹ ਬਚਨ ਸੁਣੇ ਤਾਂ ਉਹ ਨਿਹਾਲ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਾਲ ਗੁੰਦਈ ਤੋਂ ਸਿਆਲਕੋਟ ਵਾਪਸ ਆ ਗਏ। ਇਹ ਪਾਕਿਸਤਾਨ ਵਿੱਚ ਇੱਕ ਸ਼ਹਿਰ ਹੈ, ਜਿੱਥੇ ਇਤਿਹਾਸਿਕ ਗੁਰਦੁਆਰਾ ਵੀ ਹੈ, ਬਾਬੇ ਦੀ ਬੇਰ। ਇਹ ਗੁਰਦੁਆਰਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇਤਿਹਾਸਿਕ ਸਥਾਨ ਹੈ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਸ਼ਹਿਰ ਵਿੱਚ ਆਏ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਕਿ ਉੱਥੇ ਕੋਈ ਡਰ ਹੈ। ਉੱਥੇ ਬੱਚੇ, ਬੁੱਢੇ, ਔਰਤਾਂ ਸਾਰੇ ਡਰੇ ਪਏ ਸਨ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਤੁਸੀਂ ਡਰੇ ਕਿਉਂ ਹੋ? ਉਹਨਾਂ ਕਿਹਾ, ਅਸੀਂ ਛੇ ਮਹੀਨੇ ਦੇ ਵਿੱਚ ਵਿੱਚ ਮਰ ਜਾਣਾ ਹੈ। ਉਹਨਾਂ ਕਿਹਾ, ਇਸ ਸ਼ਹਿਰ ਵਿੱਚ ਕਿਸੇ ਨੇ ਨਹੀਂ ਬਚਣਾ। ਇੱਥੇ ਕੋਈ ਭਿਆਨਕ ਬਿਮਾਰੀ ਫੈਲੇ, ਭੂਚਾਲ ਆਏ ਜਾਂ ਕੁਝ ਵੀ ਹੋਏ, ਅਸੀਂ ਛੇ ਮਹੀਨੇ ਦੇ ਵਿੱਚ ਵਿੱਚ ਮਰ ਜਾਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੁਹਾਨੂੰ ਕਿਹੜੇ ਜੋਤਸ਼ੀ ਨੇ ਦੱਸਿਆ ਵੀ ਤੁਸੀਂ ਛੇ ਮਹੀਨੇ ਦੇ ਅੰਦਰ ਮਰ ਜਾਣਾ ਹੈ ਜਾਂ ਇੱਥੇ ਬਿਮਾਰੀ ਆਣੀ ਹੈ ਜਾਂ ਇੱਥੇ ਭੂਚਾਲ ਆਣਾ ਹੈ? ਉਹਨਾਂ ਨੇ ਕਿਹਾ, ਸਾਡੇ ਪਿੰਡ ਵਿੱਚ ਇੱਕ ਹਮਜ਼ਾ ਗੌਸ ਪੀਰ ਹੈ। ਉਹ ਆਪਣੇ ਭੋਰੇ ਦੇ ਵਿੱਚ ਬੈਠ ਕੇ ਚਿੱਲਾ ਕੱਢ ਰਿਹਾ ਹੈ। ਉਹ ਕਹਿ ਰਿਹਾ ਹੈ, ਜਿਸ ਦਿਨ ਮੇਰਾ ਚਿੱਲਾ ਪੂਰਾ ਹੋਇਆ, ਇਹ ਸ਼ਹਿਰ ਗਰਕ ਹੋ ਜਾਏਗਾ, ਸਭ ਮਰ ਜਾਣਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਉਹਨੂੰ ਪੁੱਛੀਏ ਵੀ ਚੰਗੇ ਭਲੇ ਲੋਕ ਇੱਥੇ ਵਸਦੇ ਨੇ, ਤੈਨੂੰ ਕੀ ਲੋੜ ਪਈ ਹੈ ਇਹਨਾਂ ਨੂੰ ਮਾਰਨ ਦੀ, ਇਹਨਾਂ ਨੂੰ ਦੁੱਖ ਦੇਣ ਦੀ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਪੀਰ ਹਮਜ਼ਾ ਗੌਸ ਕੋਲ ਗਏ, ਜਿੱਥੇ ਉਹ ਚਿੱਲਾ ਕੱਟ ਰਿਹਾ ਸੀ। ਮਹਾਰਾਜ ਉੱਥੇ ਪਹੁੰਚੇ। ਜਦੋਂ ਗੁਰੂ ਸਾਹਿਬ ਉਹਦੇ ਕੋਲ ਗਏ ਤਾਂ ਉਹ ਬਾਹਰ ਨਹੀਂ ਆਇਆ। ਮਹਾਰਾਜ ਨੇ ਕਿਹਾ, ਬਹੁਤ ਜ਼ਰੂਰੀ ਕੰਮ ਹੈ, ਬਾਹਰ ਆ। ਤਾਂ ਉਹ ਬਾਹਰ ਆ ਗਿਆ।
ਉਹ ਬਹੁਤ ਕਰਾਮਾਤੀ ਸੀ। ਉਹਦੇ ਕੋਲ ਬਹੁਤ ਸ਼ਕਤੀਆਂ ਸਨ। ਉਹ ਜੋ ਚਾਹੁੰਦਾ ਸੀ ਆਪਣੀਆਂ ਸ਼ਕਤੀਆਂ ਵਰਤ ਕੇ ਕਰ ਲੈਂਦਾ ਸੀ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਪੁੱਛਿਆ, ਤੁਸੀਂ ਤਪ ਕਿਉਂ ਕਰ ਰਹੇ ਹੋ? ਉਹ ਕਹਿੰਦਾ, ਮੈਂ ਤਪ ਇਸ ਲਈ ਕਰ ਰਿਹਾ ਕਿਉਂਕਿ ਮੈਂ ਇਸ ਸ਼ਹਿਰ ਨੂੰ ਗਰਕ ਕਰਨਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਜਿਹੜੇ ਸਾਧੂ ਸੰਤ ਹੁੰਦੇ ਨੇ ਉਹ ਤਾਂ ਸ਼ਹਿਰ ਵਸਾਉਂਦੇ ਨੇ, ਉਹ ਤਾਂ ਸੁੱਖ ਦਿੰਦੇ ਨੇ, ਤੂੰ ਕਿਉਂ ਗਰਕ ਕਰਨਾ ਚਾਹੁੰਦਾ ਇਹਨਾਂ ਨੂੰ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇਹੋ ਜਿਹੇ ਸਾਧੂ ਤਾਂ ਦੁਨੀਆ ਦਾ ਭਲਾ ਕਰਦੇ ਨੇ, ਲੋਕਾਂ ਵਿੱਚ ਅਮਨ ਸ਼ਾਂਤੀ ਲਿਆਉਂਦੇ ਨੇ, ਪਰ ਇਹੋ ਜਿਹਾ ਸੰਤ ਤਾਂ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਜਿਹੜਾ ਸ਼ਹਿਰ ਨੂੰ ਗਰਕ ਕਰਨਾ ਚਾਹੁੰਦਾ। ਉਹ ਪੀਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਇਹ ਲੋਕ ਗਰਕ ਕਰਨ ਜੋਗੇ ਨੇ, ਇਸ ਲਈ ਗਰਕ ਕਰਨਾ ਇਹਨਾਂ ਨੂੰ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕੀ ਕਸੂਰ ਹੈ ਇਹਨਾਂ ਲੋਕਾਂ ਦਾ? ਤਾਂ ਉਸ ਪੀਰ ਨੇ ਕਿਹਾ, ਮਹਾਰਾਜ, ਇਹ ਵਾਅਦਾ ਖਿਲਾਫੀ ਕਰਦੇ ਨੇ। ਇਹ ਲੋਕ ਪਹਿਲਾਂ ਵਚਨ ਕਰਦੇ ਨੇ ਤੇ ਪਿੱਛੋਂ ਮੁੱਕਰ ਜਾਂਦੇ ਨੇ। ਇੱਥੇ ਸੇਠ ਦੇ ਘਰ ਮੁੰਡਾ ਨਹੀਂ ਸੀ ਤੇ ਉਹ ਮੇਰੇ ਘਰ ਬੇਨਤੀ ਕਰਨ ਆਏ ਕਿ ਜੇ ਸਾਡੇ ਘਰ ਮੁੰਡਾ ਹੋਇਆ ਤਾਂ ਅਸੀਂ ਉਹ ਮੁੰਡਾ ਤੁਹਾਨੂੰ ਦੇ ਦਿਆਂਗੇ। ਉਹ ਪੀਰ ਕਹਿੰਦਾ, ਮਹਾਰਾਜ, ਮੇਰੀ ਬੇਨਤੀ ਕਰਕੇ ਇਹਨਾਂ ਦੇ ਘਰ ਚਾਰ ਪੁੱਤਰ ਹੋਏ, ਪਰ ਹੁਣ ਉਹ ਮੈਨੂੰ ਇੱਕ ਪੁੱਤਰ ਦੇਣ ਤੋਂ ਮੁੱਕਰ ਗਏ ਨੇ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪੀਰ ਜੀ, ਤੁਸੀਂ ਹੁੰਦੇ ਕੌਣ ਹੋ ਲੋਕਾਂ ਨੂੰ ਪੁੱਤਰ ਦੇਣ ਵਾਲੇ? ਇਹ ਕੰਮ ਤਾਂ ਪਰਮਾਤਮਾ ਦਾ ਹੈ। ਚਲੋ ਠੀਕ ਹੈ, ਜੇ ਤੁਸੀਂ ਬੇਨਤੀ ਕੀਤੀ ਤੇ ਪਰਮਾਤਮਾ ਨੇ ਦੇ ਵੀ ਦਿੱਤਾ, ਪਰ ਇੱਥੇ ਕਸੂਰ ਤਾਂ ਇੱਕ ਜਣੇ ਦਾ। ਤੁਸੀਂ ਸਾਰੇ ਸ਼ਹਿਰ ਨੂੰ ਕਿਉਂ ਗਰਕ ਕਰਨਾ ਚਾਹੁੰਦੇ ਹੋ? ਇੱਥੇ ਚੰਗੇ ਲੋਕ ਵੀ ਨੇ, ਭਲੇ ਲੋਕ ਵੀ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੈਨੂੰ ਸੇਠ ਨੇ ਮੁੰਡਾ ਨਹੀਂ ਦਿੱਤਾ ਤਾਂ ਇਹਦੇ ਵਿੱਚ ਸ਼ਹਿਰ ਵਾਲਿਆਂ ਦਾ ਕੀ ਕਸੂਰ ਹੈ? ਉਹਨਾਂ ਨੇ ਤੇਰੇ ਨਾਲ ਕੋਈ ਵਾਅਦਾ ਖਿਲਾਫੀ ਨਹੀਂ ਕੀਤੀ। ਉਹ ਪੀਰ ਕਹਿੰਦਾ, ਮਹਾਰਾਜ, ਇਹ ਸਾਰੇ ਲੋਕ ਇੱਕੋ ਜਿਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਕਦੇ ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿੱਥੇ ਚੰਗੇ ਲੋਕ ਹੁੰਦੇ ਨੇ ਉੱਥੇ ਮਾੜੇ ਲੋਕ ਵੀ ਹੁੰਦੇ ਨੇ, ਤੇ ਜਿੱਥੇ ਮਾੜੇ ਲੋਕ ਹੁੰਦੇ ਨੇ ਉੱਥੇ ਚੰਗੇ ਲੋਕ ਵੀ ਹੁੰਦੇ ਨੇ। ਇਹ ਨਹੀਂ ਕਹਿ ਸਕਦੇ ਕਿ ਸਾਰੇ ਹੀ ਮੰਦੇ ਨੇ। ਪਰ ਉਹ ਪੀਰ ਕਹਿਣ ਲੱਗਿਆ, ਮਹਾਰਾਜ, ਇੱਥੇ ਸਾਰੇ ਹੀ ਮੰਦੇ ਨੇ, ਸਾਰੇ ਇੱਕੋ ਜਿਹੇ ਹੀ ਹਨ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਐਦਾਂ ਨਹੀਂ ਹੋ ਸਕਦਾ। ਜਿੱਥੇ ਚੰਗੇ ਲੋਕ ਨੇ ਉੱਥੇ ਮੰਦੇ ਲੋਕ ਵੀ ਹਨ, ਤੇ ਜਿੱਥੇ ਮੰਦੇ ਲੋਕ ਨੇ ਉੱਥੇ ਚੰਗੇ ਲੋਕ ਵੀ ਹਨ। ਤਾਂ ਉਹ ਪੀਰ ਕਹਿਣ ਲੱਗਿਆ, ਮਹਾਰਾਜ, ਜੇ ਇਸ ਸ਼ਹਿਰ ਵਿੱਚ ਚੰਗੇ ਲੋਕ ਨੇ ਤਾਂ ਤੁਸੀਂ ਮੈਨੂੰ ਦਿਖਾਓ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਠੀਕ ਹੈ, ਦੇਖ ਲੈਂਦੇ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਟਕਾ ਦਿੱਤਾ ਤੇ ਭਾਈ ਮਰਦਾਨਾ ਜੀ ਨੂੰ ਕਿਹਾ, ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਲੈ ਕੇ ਆਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਬਾਜ਼ਾਰ ਜਾ ਕੇ ਇਹ ਸੌਦਾ ਖਰੀਦਣਾ ਹੈ, ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਲੈ ਕੇ ਆਉਣਾ ਹੈ।
ਭਾਈ ਮਰਦਾਨਾ ਜੀ ਦੁਕਾਨਾਂ ਤੇ ਜਾਂਦੇ ਨੇ, ਪਰ ਦੁਕਾਨਦਾਰ ਕਹਿੰਦੇ ਨੇ, ਇੱਥੇ ਝੂਠ ਤੇ ਸੱਚ ਦੁਕਾਨਾਂ ਤੇ ਨਹੀਂ ਮਿਲਦਾ। ਇਸ ਤਰ੍ਹਾਂ ਮਰਦਾਨਾ ਜੀ ਹਰ ਦੁਕਾਨ ਤੇ ਜਾਂਦੇ ਨੇ ਤੇ ਇੱਕ ਟਕਾ ਅੱਗੇ ਰੱਖਦੇ ਨੇ ਤੇ ਕਹਿੰਦੇ ਨੇ, ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਦੇ ਦਿਓ। ਪਰ ਕਿਸੇ ਨੂੰ ਵੀ ਭਾਈ ਮਰਦਾਨਾ ਜੀ ਦੀ ਗੱਲ ਸਮਝ ਨਹੀਂ ਆਉਂਦੀ। ਭਾਈ ਮਰਦਾਨਾ ਜੀ ਘੁੰਮਦੇ ਘੁੰਮਦੇ ਮੁੱਲਾ ਖੱਤਰੀ ਦੀ ਦੁਕਾਨ ਤੇ ਚਲੇ ਜਾਂਦੇ ਨੇ। ਮੁੱਲਾ ਖੱਤਰੀ ਦੇ ਅੱਗੇ ਭਾਈ ਮਰਦਾਨਾ ਜੀ ਇੱਕ ਟਕਾ ਰੱਖਦੇ ਨੇ ਤੇ ਕਹਿੰਦੇ ਨੇ, ਇੱਕ ਟਕੇ ਦਾ ਸੱਚ ਤੇ ਇੱਕ ਟਕੇ ਦਾ ਝੂਠ ਦੇ ਦਿਓ। ਮੁੱਲਾ ਖੱਤਰੀ ਕਹਿੰਦਾ, ਲਿਆਓ, ਮੈਂ ਦੇ ਦੇਣਾ। ਉਹਨੇ ਇੱਕ ਟਕਾ ਲੈ ਲਿਆ ਤੇ ਕਾਗਜ਼ ਤੇ ਲਿਖ ਦਿੱਤਾ ਕਿ ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ। ਇਹ ਲੈ ਕੇ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਵਾਪਿਸ ਆ ਗਏ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁੱਲਾ ਖੱਤਰੀ ਨੂੰ ਕਹਿਣ ਲੱਗੇ, ਆਹ ਦੇਖੋ, ਜਿਹਨੂੰ ਇੰਨਾ ਗਿਆਨ ਹੈ ਕਿ ਜਿਉਣਾ ਝੂਠ ਹੈ ਤੇ ਮਰਨਾ ਸੱਚ ਹੈ, ਉਹ ਵੀ ਇਸ ਪਿੰਡ ਵਿੱਚ ਹੀ ਰਹਿੰਦਾ ਹੈ। ਉਸ ਨੂੰ ਵੀ ਤੂੰ ਮਾਰੇਗਾ, ਉਸ ਨੂੰ ਵੀ ਤੂੰ ਉਸੇ ਸੇਠ ਦੇ ਕਰਕੇ ਇਸ ਸ਼ਹਿਰ ਦੇ ਨਾਲ ਗਰਕ ਕਰੇਗਾ ਕਿ ਚੰਗਿਆਂ ਬੰਦਿਆਂ ਨੂੰ ਵੀ ਤੂੰ ਮਾਰੇਗਾ? ਇਸ ਲਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜਿੱਥੇ ਚੰਗੇ ਲੋਕ ਨੇ ਉੱਥੇ ਮਾੜੇ ਲੋਕ ਵੀ ਹਨ ਤੇ ਜਿੱਥੇ ਮਾੜੇ ਲੋਕ ਹਨ ਉੱਥੇ ਚੰਗੇ ਵੀ ਹਨ। ਇਸ ਲਈ ਧਿਆਨ ਨਾਲ, ਸਿਆਣਪ ਨਾਲ ਗੱਲ ਕਰ। ਉਹ ਹਮਜ਼ਾ ਗੌਸ ਪੀਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮੇਰੇ ਤੋਂ ਗਲਤੀ ਹੋ ਗਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਸਿੱਧੇ ਰਾਹ ਪਾਇਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁੱਲਾ ਖੱਤਰੀ ਦੀ ਦੁਕਾਨ ਵੱਲ ਚੱਲ ਪਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁੱਲੇ ਨੂੰ ਮਿਲਦੇ ਨੇ ਤੇ ਉਹਨੂੰ ਪੁੱਛਦੇ ਨੇ, ਤੂੰ ਜੋ ਲਿਖਿਆ ਹੈ ਕਿ ਜਿਉਣਾ ਸੱਚ ਹੈ ਤੇ ਮਰਨਾ ਝੂਠ ਹੈ, ਇਹ ਗੱਲ ਨਿਸ਼ਚੇ ਨਾਲ ਕਹੀ ਹੈ ਜਾਂ ਸੁਣੀ ਸੁਣਾਈ ਗੱਲ ਕੀਤੀ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਮੁੱਲਿਆ, ਇਹ ਤੇਰੀ ਕਮਾਈ ਕੀਤੀ ਹੋਈ ਗੱਲ ਹੈ ਕਿ ਸੁਣੀ ਸੁਣਾਈ ਗੱਲ ਹੈ? ਤਾਂ ਮੁੱਲਾ ਖੱਤਰੀ ਕਹਿਣ ਲੱਗਾ, ਮਹਾਰਾਜ, ਮੈਂ ਸੋਚਿਆ ਦੁਕਾਨ ਤੇ ਗਾਹਕ ਆਇਆ ਤੇ ਉਹ ਖਾਲੀ ਕਿਉਂ ਜਾਏ, ਮੈਂ ਇੱਕ ਟਕਾ ਰੱਖ ਲਿਆ ਤੇ ਇੱਕ ਕਾਗਜ਼ ਤੇ ਲਿਖ ਕੇ ਦੇ ਦਿੱਤਾ ਕਿ ਜਿਉਣਾ ਸੱਚ ਹੈ ਤੇ ਮਰਨਾ ਝੂਠ ਹੈ। ਇਹ ਮੈਂ ਨਿਸ਼ਚੇ ਨਾਲ ਨਹੀਂ ਕਿਹਾ, ਇਹ ਮੈਂ ਸੁਣੀ ਸੁਣਾਈ ਗੱਲ ਕੀਤੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਦੋ ਚਾਰ ਬਚਨ ਕੀਤੇ। ਉਹ ਇੰਨਾ ਪ੍ਰਭਾਵਿਤ ਹੋ ਗਿਆ ਕਿ ਗੁਰੂ ਸਾਹਿਬ ਨੂੰ ਕਹਿੰਦਾ, ਮਹਾਰਾਜ, ਮੈਂ ਤੁਹਾਡੇ ਨਾਲ ਹੀ ਜਾਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੁੱਲਿਆ, ਸਾਡੇ ਨਾਲ ਜਾਣਾ ਤੇ ਸਾਡੇ ਨਾਲ ਰਹਿਣਾ ਬੜਾ ਮੁਸ਼ਕਲ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਤੂੰ ਆਪਣੀ ਦੁਕਾਨ ਵੀ ਦੇਖਣੀ ਹੈ, ਤੂੰ ਆਪਣਾ ਪਰਿਵਾਰ ਵੀ ਦੇਖਣਾ ਹੈ, ਤੂੰ ਆਪਣੇ ਬੱਚੇ ਸਾਂਭ। ਪਰ ਮੁੱਲਾ ਖੱਤਰੀ ਕਹਿੰਦਾ, ਮਹਾਰਾਜ, ਮੈਂ ਤਾਂ ਹੁਣ ਤੁਹਾਡਾ ਬਣ ਗਿਆ, ਮੈਂ ਤਾਂ ਹੁਣ ਤੁਹਾਡੇ ਨਾਲ ਹੀ ਜਾਣਾ ਹੈ। ਉਸ ਦੇ ਮਨ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਵਾਸਤੇ ਇਹੋ ਜਿਹੀ ਖਿੱਚ ਬਣੀ ਕਿ ਉਹ ਗੁਰੂ ਸਾਹਿਬ ਦੇ ਨਾਲ ਹੀ ਚੱਲ ਪਿਆ। ਜਨਮ ਸਾਖੀ ਵਿੱਚ ਇਹ ਲਿਖਿਆ ਹੋਇਆ ਹੈ ਕਿ ਮੁੱਲਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਛੇ ਸੌ ਕੋਹ ਦੂਰ ਚਲਾ ਗਿਆ।
ਐਦਾਂ ਸਮਝ ਲਓ ਕਿ ਮੁੱਲਾ ਖੱਤਰੀ ਗੁਰੂ ਸਾਹਿਬ ਦੇ ਨਾਲ ਇੱਕ ਹਜ਼ਾਰ ਮੀਲ ਦੂਰ ਚਲਾ ਗਿਆ। ਅਫਗਾਨਿਸਤਾਨ ਦੇ ਇਲਾਕਿਆਂ ਕੋਲ ਪਹੁੰਚ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁੱਲੇ ਨੂੰ ਕਹਿੰਦੇ, ਮੁੱਲਿਆ, ਇੱਕ ਗੜਬੜ ਹੋ ਗਈ ਹੈ। ਤਾਂ ਮੁੱਲਾ ਪੁੱਛਣ ਲੱਗਿਆ, ਮਹਾਰਾਜ, ਕੀ ਗੜਬੜ ਹੋ ਗਈ ਹੈ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੁੱਲੇ ਨੂੰ ਕਿਹਾ, ਕਿਸੇ ਦੁਸ਼ਟ ਬੰਦੇ ਨੇ ਤੇਰੇ ਘਰ ਜਾ ਕੇ ਤੇਰੀ ਪਤਨੀ ਨੂੰ ਇਹ ਕਹਿ ਦਿੱਤਾ ਕਿ ਤੂੰ ਮਰ ਗਿਆ ਤੇ ਉਹ ਹੁਣ ਮਰਨ ਲਈ ਤਿਆਰ ਹੋ ਗਈ ਹੈ। ਉਹਨੇ ਤੇਰੀ ਘਰਵਾਲੀ ਨੂੰ ਤੇਰੇ ਮਰਨ ਦੀ ਝੂਠੀ ਖਬਰ ਦੇ ਦਿੱਤੀ ਹੈ। ਤੇਰੀ ਪਤਨੀ ਕਹਿੰਦੀ ਹੈ ਵੀ ਮੈਂ ਮੁੱਲੇ ਖੱਤਰੀ ਤੋਂ ਬਿਨਾਂ ਨਹੀਂ ਰਹਿਣਾ, ਮੈਂ ਸੜ ਕੇ ਮਰ ਜਾਣਾ ਹੈ ਤੇ ਅੱਜ ਤੇਰੀ ਘਰਵਾਲੀ ਨੇ ਮਰਨਾ ਹੈ। ਜੇ ਤਾਂ ਤੂੰ ਉੱਥੇ ਪਹੁੰਚ ਜਾਏਗਾ ਤਾਂ ਆਪਣੀ ਘਰਵਾਲੀ ਨੂੰ ਬਚਾ ਲਏਗਾ ਤੇ ਜੇ ਤੂੰ ਉੱਥੇ ਨਾ ਪਹੁੰਚਿਆ ਤਾਂ ਤੇਰੀ ਘਰਵਾਲੀ ਮਰ ਜਾਏਗੀ। ਮੁੱਲੇ ਖੱਤਰੀ ਨੇ ਘਰ-ਬਾਰ ਛੱਡਿਆ, ਮੋਹ ਛੱਡਿਆ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਫੇਰ ਮੋਹ ਵਿੱਚ ਪਾ ਦਿੱਤਾ। ਇਹ ਤਾਂ ਸੰਗਤ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਖੇਡ ਹੈ। ਬੰਦਾ ਮੋਹ ਮਾਇਆ ਦੇ ਜਾਲ ਤੋਂ ਨਹੀਂ ਬਚ ਸਕਦਾ। ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਸੇ ਨੂੰ ਬਚਾ ਲੈਣ ਤਾਂ ਬਚਾ ਲੈਣ। ਉਹ ਮੁੱਲਾ ਖੱਤਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਮਹਾਰਾਜ, ਇਹ ਤਾਂ ਬਹੁਤ ਬੁਰਾ ਹੋਇਆ। ਉਹ ਕਹਿੰਦਾ, ਅੱਜ ਮੇਰੀ ਘਰਵਾਲੀ ਮਰ ਜਾਏਗੀ ਤੇ ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਉਜੜ ਜਾਏਗਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੁੱਲਿਆ, ਤੂੰ ਘਰ ਜਾਣਾ ਚਾਹੁੰਦਾ? ਤਾਂ ਮੁੱਲਾ ਖੱਤਰੀ ਕਹਿੰਦਾ, ਮਹਾਰਾਜ, ਅਸੀਂ ਤਾਂ ਛੇ ਸੌ ਕੋਹ ਦੂਰ ਆ ਚੁੱਕੇ ਹਾਂ, ਮੈਂ ਘਰ ਕਿਵੇਂ ਵਾਪਸ ਜਾਵਾਂਗਾ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੁੱਲਿਆ, ਉਹ ਤੂੰ ਸਾਡੇ ਤੇ ਛੱਡ ਦੇ, ਤੂੰ ਸਾਨੂੰ ਇੰਨਾ ਦੱਸ ਵੀ ਤੂੰ ਘਰ ਵਾਪਸ ਜਾਣਾ ਚਾਹੁੰਦਾ? ਤਾਂ ਮੁੱਲਾ ਖੱਤਰੀ ਕਹਿੰਦਾ, ਹਾਂ ਮਹਾਰਾਜ, ਮੈਂ ਜਾਣਾ ਚਾਹੁੰਦਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਚੰਗਾ ਫੇਰ ਤੂੰ ਆਪਣੀਆਂ ਅੱਖਾਂ ਬੰਦ ਕਰ ਲੈ ਤੇ ਕੀਰਤਨ ਸੁਣ। ਮੁੱਲਾ ਖੱਤਰੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਕੀਰਤਨ ਸੁਣਨਾ ਸ਼ੁਰੂ ਕਰ ਦਿੱਤਾ। ਜਦੋਂ ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਆਪਣੇ ਘਰ ਦੇ ਦਰਵਾਜ਼ੇ ਤੇ ਖੜ੍ਹਾ ਸੀ। ਜਦੋਂ ਉਹਦੀ ਘਰਵਾਲੀ ਨੇ ਦੇਖਿਆ ਵੀ ਮੁੱਲਾ ਖੱਤਰੀ ਵਾਪਿਸ ਆ ਗਿਆ ਤੇ ਘਰ ਵਿੱਚ ਖੁਸ਼ੀਆਂ ਆ ਗਈਆਂ। ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੀ ਮਾਇਆ ਵਰਤਾਈ ਸੀ। ਇੱਕ ਪਾਸੇ ਤਾਂ ਉਹਦੀ ਪਤਨੀ ਸੋਚਦੀ ਸੀ ਕਿ ਮੁੱਲਾ ਖੱਤਰੀ ਮਰ ਚੁੱਕਾ ਹੈ ਤੇ ਦੂਜੇ ਪਾਸੇ ਮੁੱਲਾ ਸੋਚਦਾ ਸੀ ਕਿ ਜੇ ਮੈਂ ਆਪਣੇ ਘਰ ਨਹੀਂ ਪਹੁੰਚਿਆ ਤਾਂ ਮੇਰੀ ਪਤਨੀ ਮਰ ਜਾਏਗੀ। ਹੁਣ ਸਾਰਾ ਪਰਿਵਾਰ ਉੱਦਾਂ ਹੀ ਵਿਚਰਨ ਲੱਗ ਗਿਆ ਜਿੱਦਾਂ ਪਹਿਲਾਂ ਵਿਚਰਦਾ ਸੀ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਛੇ ਮਹੀਨਿਆਂ ਬਾਅਦ ਵਾਪਸ ਸਿਆਲਕੋਟ ਆਉਂਦੇ ਨੇ।
ਇਸ ਤੋਂ ਅੱਗੇ ਦੀ ਕਥਾ ਆਪ ਸਰਵਣ ਕਰੋ। ਆਪਣੀਆਂ ਮਨ ਬਿਰਤੀਆਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੋੜੀਏ ਤੇ ਆਨੰਦ ਨਾਲ ਕਥਾ ਸਰਵਣ ਕਰੀਏ। ਜ਼ਿਲ੍ਹਾ ਜਿਹਲਮ ਦੇ ਕੋਲ ਬਾਲ ਗੁੰਦਈ ਦਾ ਟਿੱਲਾ ਹੈ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇੱਕ ਰਾਤ ਰਹਿ ਕੇ ਸਵੇਰੇ ਉੱਥੋਂ ਚੱਲ ਪਏ ਨੇ। ਭਾਈ ਬਾਲਾ ਜੀ ਨੂੰ ਲੈ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਸਿਆਲਕੋਟ ਆ ਗਏ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਕਹਿਣ ਲੱਗੇ, ਇਸ ਸ਼ਹਿਰ ਦੇ ਵਿੱਚ ਸਾਡਾ ਇੱਕ ਮਿੱਤਰ ਹੈ, ਪਰ ਉਹ ਹੈ ਸੰਸਾਰੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕਈ ਮਿੱਤਰ ਸਨ। ਉਹਨਾਂ ਵਿੱਚੋਂ ਜੋਗੀ ਸਨ, ਸਾਧੂ ਸਨ ਤੇ ਕਈ ਦੁਨਿਆਵੀ ਲੋਕ ਵੀ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਇੱਕ ਸੰਸਾਰੀ ਵੀ ਹੈ ਜਿਹੜਾ ਗ੍ਰਹਿਸਤ ਵਿੱਚ ਫਸਿਆ ਹੋਇਆ ਹੈ। ਮਹਾਰਾਜ ਕਹਿੰਦੇ, ਇਹ ਉਹੀ ਮੁੱਲਾ ਖੱਤਰੀ ਹੈ ਜਿਹੜਾ ਕਹਿੰਦਾ ਸੀ ਮੈਂ ਘਰ ਨਹੀਂ ਜਾਣਾ, ਮੈਂ ਤਾਂ ਹੁਣ ਤੁਹਾਡਾ ਬਣ ਗਿਆ, ਤੁਹਾਡੇ ਨਾਲ ਹੀ ਜਾਣਾ। ਉਹ ਮੁੱਲਾ ਖੱਤਰੀ ਇੱਥੇ ਰਹਿੰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੇਰਾ ਦਿਲ ਕਰਦਾ ਵੀ ਉਹਨੂੰ ਮਿਲ ਕੇ ਜਾਈਏ, ਉਹ ਸਾਡਾ ਮਿੱਤਰ ਹੈ, ਉਹਨੂੰ ਮਿਲ ਕੇ ਜਾਣਾ ਚਾਹੀਦਾ। ਚੱਲ ਉਹਦੇ ਘਰ ਚੱਲੀਏ ਤੇ ਉਹਨੂੰ ਮਿਲ ਕੇ ਆਈਏ, ਦੇਖੀਏ ਵੀ ਉਹਦਾ ਕੀ ਹਾਲ ਹੈ। ਹੈ ਤਾਂ ਗੁਰੂ ਸਾਹਿਬ ਅੰਤਰਜਾਮੀ, ਗੁਰੂ ਸਾਹਿਬ ਦਿਲਾਂ ਦੀਆਂ ਜਾਣਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜੋ ਕਰਨਾ ਹੁੰਦਾ ਉਹ ਪਹਿਲਾਂ ਹੀ ਨਿਸ਼ਚਿਤ ਹੁੰਦਾ। ਸਾਨੂੰ ਉਹ ਦਿਸਦਾ ਨਹੀਂ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਭ ਦਿਸਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਿਛਲੇ ਸਮੇਂ ਦੀਆਂ ਵੀ ਜਾਣਦੇ ਨੇ ਤੇ ਅਗਲੇ ਸਮੇਂ ਦੀਆਂ ਵੀ ਜਾਣਦੇ ਨੇ। ਇਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਲੈ ਕੇ ਮੁੱਲਾ ਖੱਤਰੀ ਦੇ ਦਰਵਾਜ਼ੇ ਕੋਲ ਜਾ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗਲੀ ਦੇ ਵਿੱਚ ਆਉਂਦੇ ਪਏ ਨੇ ਤਾਂ ਮੁੱਲੇ ਖੱਤਰੀ ਦੀ ਘਰਵਾਲੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਉਂਦੇ ਦੇਖ ਲਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦੇਖ ਕੇ ਮੁੱਲੇ ਖੱਤਰੀ ਦੀ ਪਤਨੀ ਨੂੰ ਗਸ਼ੀਆਂ ਪੈਣ ਲੱਗੀਆਂ। ਉਹ ਸੋਚਣ ਲੱਗੀ, ਇਹ ਤਾਂ ਉਹੀ ਬਾਬਾ ਹੈ ਜਿਹੜਾ ਮੇਰੇ ਘਰ ਵਾਲੇ ਨੂੰ ਪਹਿਲਾਂ ਲੈ ਗਿਆ ਸੀ, ਹੁਣ ਫੇਰ ਨਾ ਲੈ ਜਾਵੇ। ਇੰਨੇ ਚਿਰ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁੱਲੇ ਖੱਤਰੀ ਦੇ ਦਰਵਾਜ਼ੇ ਦੇ ਬੂਹੇ ਅੱਗੇ ਆ ਗਏ। ਮੁੱਲਾ ਖੱਤਰੀ ਦੀ ਪਤਨੀ ਨੇ ਜਦੋਂ ਦੇਖਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਬੂਹੇ ਤੇ ਆ ਗਏ ਨੇ ਤਾਂ ਉਹ ਭੱਜ ਕੇ ਅੰਦਰ ਗਈ। ਤਾਂ ਕਹਿਣ ਲੱਗੀ, ਮੁੱਲਾ ਖੱਤਰੀ, ਜਿਹੜੇ ਬਾਬਾ ਤੁਹਾਨੂੰ ਪਹਿਲਾਂ ਆਪਣੇ ਨਾਲ ਛੇ ਸੌ ਕੋਹ ਦੂਰ ਲੈ ਗਏ ਸੀ, ਉਹ ਬਾਹਰ ਬੂਹੇ ਤੇ ਆਏ ਨੇ, ਤੁਸੀਂ ਜਾ ਕੇ ਕਿਤੇ ਲੁਕ ਜਾਓ। ਮੈਂ ਕਹਿ ਦਿਆਂਗੀ ਕਿ ਮੇਰਾ ਪਤੀ ਘਰ ਨਹੀਂ ਹੈ। ਜਿਹੜਾ ਪਾਥੀਆਂ ਵਾਲਾ ਗਵਾਰਾ ਹੈ, ਤੁਸੀਂ ਉਹਦੇ ਵਿੱਚ ਵੜ ਜਾਓ। ਮੁੱਲੇ ਖੱਤਰੀ ਦੀ ਪਤਨੀ ਬਹੁਤ ਚਲਾਕ ਬੰਦੀ ਸੀ, ਪਰ ਉਹਨੇ ਚਲਾਕੀ ਕਿਹਦੇ ਨਾਲ ਕੀਤੀ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ। ਤੁਸੀਂ ਕੁਝ ਸਮਾਂ ਪਾਥੀਆਂ ਵਾਲੇ ਗਵਾਰੇ ਵਿੱਚ ਲੁਕ ਜਾਓ, ਉੱਥੇ ਕਿਹੜਾ ਉਹਨਾਂ ਨੇ ਆਉਣਾ ਹੈ। ਜਦੋਂ ਮੈਂ ਉਹਨਾਂ ਨੂੰ ਤੋਰ ਦਿਆਂਗੀ, ਤੁਸੀਂ ਉੱਥੋਂ ਬਾਹਰ ਆ ਜਾਣਾ।
ਮੁੱਲਾ ਖੱਤਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਾਰੇ ਸਭ ਕੁਝ ਜਾਣਦਾ ਸੀ ਕਿ ਉਹ ਅੰਤਰਜਾਮੀ ਨੇ। ਉਹਨੂੰ ਪਤਾ ਸੀ ਕਿ ਕਿਵੇਂ ਉਹਨਾਂ ਨੇ ਇੰਨੀ ਦੂਰ ਤੋਂ ਦੱਸਤਾ ਕਿ ਉਹਦੀ ਪਤਨੀ ਮਰਨ ਵਾਲੀ ਹੈ ਤੇ ਕਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਛੇ ਸੌ ਕੋਹ ਦੂਰ ਇੱਕ ਛਿਨ ਵਿੱਚ ਹੀ ਪਹੁੰਚਾ ਦਿੱਤਾ। ਮੁੱਲੇ ਖੱਤਰੀ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਸਾਰੀਆਂ ਤਾਕਤਾਂ ਬਾਰੇ ਪਤਾ ਸੀ। ਉਸ ਨੂੰ ਪਤਾ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿੰਨੇ ਵੱਡੇ ਨੇ। ਇਸ ਤੋਂ ਵੱਡੀ ਕਰਾਮਾਤ ਮੁੱਲੇ ਖੱਤਰੀ ਨੇ ਕੀ ਦੇਖਣੀ ਹੈ। ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਾਇਆ ਵਰਤਣ ਲੱਗੀ ਹੈ। ਮੁੱਲਾ ਭੁੱਲ ਗਿਆ ਕਿ ਸ੍ਰਿਸ਼ਟੀ ਦਾ ਮਾਲਕ ਮੇਰੇ ਘਰ ਆਇਆ ਹੈ, ਮੈਂ ਉਹਨਾਂ ਨੂੰ ਘਰ ਦੇ ਵਿੱਚ ਬਿਠਾਵਾਂ ਤੇ ਸੇਵਾ ਕਰਾਂ। ਪਰ ਮਾਇਆ ਨੇ ਤਾਂ ਉਹਦੀ ਪੁੱਠੀ ਮੱਤ ਕਰਤੀ ਤੇ ਉਹ ਆਪਣੀ ਘਰਵਾਲੀ ਦੇ ਆਖੇ ਲੱਗ ਗਿਆ। ਮੁੱਲੇ ਖੱਤਰੀ ਨੂੰ ਇਹ ਪਤਾ ਸੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਨੇ, ਕਲਾਵਾਨ ਨੇ, ਸਰਬ ਕਲਾ ਸਮਰੱਥ ਨੇ। ਮੁੱਲੇ ਨੂੰ ਇਹ ਵੀ ਪਤਾ ਹੈ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੋ ਚਾਹਣ ਉਹ ਇੱਕ ਫੁਰਨੇ ਨਾਲ ਹੀ ਕਰ ਸਕਦੇ ਹੈ। ਉਹਨਾਂ ਨੂੰ ਬੋਲਣ ਦੀ ਵੀ ਲੋੜ ਨਹੀਂ। ਜੇ ਉਹ ਚਾਹਣ ਤਾਂ ਉਹ ਧਰਤੀ ਆਕਾਸ਼ ਉਲਟਾ ਪੁਲਟਾ ਕਰ ਸਕਦੇ ਹੈ। ਮੁੱਲੇ ਨੇ ਇਹ ਸਾਰੀਆਂ ਗੱਲਾਂ ਦੇਖੀਆਂ ਹੋਈਆਂ ਸਨ, ਕਿਉਂਕਿ ਕਿੰਨਾ ਚਿਰ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਰਿਹਾ ਸੀ। ਫੇਰ ਵੀ ਉਸ ਦੀ ਘਰਵਾਲੀ ਨੇ ਉਸ ਦੇ ਉੱਪਰ ਇਹੋ ਜਿਹਾ ਮਾਇਆ ਜਾਲ ਪਾਇਆ ਕਿ ਉਹਦੀ ਮੱਤ ਪੁੱਠੀ ਹੋ ਗਈ, ਉਸ ਦੇ ਮਨ ਤੇ ਪਰਦਾ ਪੈ ਗਿਆ। ਸੰਗਤ ਜੀ, ਉਸੇ ਵੇਲੇ ਮੁੱਲਾ ਖੱਤਰੀ ਉੱਠ ਕੇ ਜਿੱਥੇ ਪਾਥੀਆਂ ਪਈਆਂ ਹੋਈਆਂ ਸਨ ਉੱਥੇ ਜਾ ਕੇ ਲੁਕ ਗਿਆ। ਉਸ ਕਮਰੇ ਵਿੱਚ ਬਹੁਤ ਹਨੇਰਾ ਸੀ। ਅਕਸਰ ਇਹੋ ਜਿਹੀਆਂ ਜਗ੍ਹਾ ਤੇ ਕੀੜੇ ਮਕੌੜੇ ਫਿਰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਦੇ ਬੂਹੇ ਉੱਤੇ ਖੜ੍ਹੇ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸਭ ਕੁਝ ਦਿਖ ਰਿਹਾ ਸੀ। ਗੁਰੂ ਸਾਹਿਬ ਤਾਂ ਅੰਤਰਜਾਮੀ ਨੇ। ਮਹਾਰਾਜ ਨੂੰ ਸਭ ਪਤਾ ਹੈ ਕਿ ਕਿਵੇਂ ਉਹਦੀ ਪਤਨੀ ਨੇ ਵਿਉਂਤ ਬਣਾਈ ਹੈ ਤੇ ਮੁੱਲਾ ਖੱਤਰੀ ਅੰਦਰ ਜਾ ਕੇ ਲੁਕ ਗਿਆ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਿਆਰ ਨਾਲ ਆਵਾਜ਼ ਦਿੱਤੀ, ਮੁੱਲਿਆ ਘਰ ਹੀ ਐ? ਮੁੱਲਾ ਖੱਤਰੀ ਦੀ ਪਤਨੀ ਨੇ ਆਵਾਜ਼ ਸੁਣੀ ਤੇ ਕਿਹਾ, ਬਾਬਾ ਜੀ, ਜਿਨ੍ਹਾਂ ਨੂੰ ਤੁਸੀਂ ਮਿਲਣਾ ਚਾਹੁੰਦੇ ਹੋ ਉਹ ਘਰੇ ਨਹੀਂ ਹਨ। ਉਹਨੇ ਉਹਨਾਂ ਨੂੰ ਅੰਦਰ ਆਉਣ ਲਈ ਨਹੀਂ ਕਿਹਾ। ਉਹਨੇ ਥੋੜ੍ਹਾ ਜਿਹਾ ਬੂਹਾ ਖੋਲ੍ਹਿਆ ਤੇ ਕਿਹਾ, ਉਹ ਘਰ ਨਹੀਂ ਹਨ, ਤੇ ਝੱਟ ਬੂਹਾ ਬੰਦ ਕਰ ਦਿੱਤਾ। ਸਤਿਗੁਰੂ ਉਹਦੀ ਗੱਲ ਸੁਣ ਕੇ ਕਹਿਣ ਲੱਗੇ ਵੀ ਇਹਦੇ ਕਰਮ ਮਾੜੇ ਨੇ, ਇਹ ਬੇਮੁਖ ਹੋ ਚੁੱਕਾ ਹੈ। ਸੰਗਤ ਜੀ, ਸਨਮੁਖ ਵਰਗਾ ਕੋਈ ਸ਼ੁਭ ਕਰਮ ਨਹੀਂ ਤੇ ਮਨਮੁਖ ਵਰਗਾ ਕੋਈ ਮਾੜਾ ਕਰਮ ਨਹੀਂ। ਮੁੱਲਾ ਖੱਤਰੀ ਮਨਮੁਖ ਹੋ ਚੁੱਕਾ ਹੈ, ਉਹਦੇ ਕਰਮ ਮਾੜੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਤੈਨੂੰ ਮਿਲਣ ਆਏ ਸੀ, ਤੈਨੂੰ ਤਾਰਨ ਆਏ ਸੀ, ਪਰ ਤੂੰ ਮੂਰਖਾ ਛੁਪ ਗਿਆ।
ਜਿੱਥੇ ਪਾਥੀਆਂ ਰੱਖੀਆਂ ਨੇ, ਉੱਥੇ ਜਾ ਕੇ ਛੁਪ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਤੇ ਕਹਿੰਦਾ ਸੀ ਜਿਊਣਾ ਝੂਠ ਹੈ ਤੇ ਮਰਨਾ ਸੱਚ ਹੈ, ਇਹ ਕਹਿਣ ਤੱਕ ਹੀ ਸੀ ਗੱਲ। ਤੈਨੂੰ ਇਸ ਗੱਲ ਦਾ ਹਜੇ ਭੇਦ ਨਹੀਂ ਆਇਆ, ਤੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਮਰਨਾ ਸੱਚ ਹੀ ਹੁੰਦਾ ਹੈ। ਇਹ ਗੱਲ ਅਟਲ ਹੈ ਤੇ ਇਸ ਤੋਂ ਅੱਗੇ ਕੁਝ ਨਹੀਂ ਹੈ। ਮਹਾਰਾਜ ਕਹਿੰਦੇ, ਘਰਵਾਲੀ ਦੇ ਆਖੇ ਲੱਗ ਕੇ ਤੂੰ ਅੰਦਰ ਜਾ ਕੇ ਛੁਪ ਗਿਆ। ਇਹ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇੱਕ ਸ਼ਲੋਕ ਉਚਾਰਿਆ ਤੇ ਕਿਹਾ, ਕਿਰਾਣਾ ਦੇ ਨਾਲ ਕਿਹੋ ਜਿਹੀ ਦੋਸਤੀ? ਉਹਨਾਂ ਦੇ ਨਾਲ ਦੋਸਤੀ ਝੂਠੀ ਪੈ ਜਾਂਦੀ ਹੈ, ਉਹ ਦੋਸਤੀ ਨਿਭਾ ਨਹੀਂ ਸਕਦੇ। ਮਹਾਰਾਜ ਕਹਿੰਦੇ, ਮੁੱਲਿਆ, ਤੂੰ ਕਹਿੰਦਾ ਸੀ ਮਰਨਾ ਸੱਚ ਹੈ, ਪਰ ਮੌਤ ਤੈਨੂੰ ਦਿਖੀ ਕੋਈ ਨਹੀਂ। ਤੂੰ ਮੌਤ ਨੂੰ ਟਾਲਣ ਵਾਸਤੇ ਕੀ ਕਰੇਂਗਾ? ਮੌਤ ਕਿੱਥੇ ਆ ਜਾਣੀ ਹੈ ਇਹਦਾ ਕੀ ਪਤਾ? ਇਹ ਤਾਂ ਅਗਲੇ ਸਵਾਸ ਦਾ ਨਹੀਂ ਪਤਾ, ਤਾਂ ਮੌਤ ਦਾ ਕੀ ਪਤਾ? ਇਸ ਲਈ ਚੰਗਾ ਕਰਮ ਕਰਨ ਤੋਂ ਤੈਨੂੰ ਰੁਕਣਾ ਨਹੀਂ ਸੀ ਚਾਹੀਦਾ। ਇਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਬਾਲਾ ਜੀ ਉਹਦੇ ਘਰ ਵੱਲ ਪਿੱਠ ਕਰਕੇ ਅੱਗੇ ਨੂੰ ਤੁਰ ਪਏ ਹਨ। ਮੁੱਲਾ ਖੱਤਰੀ ਹਨੇਰੇ ਵਿੱਚ ਫਿਰਦਾ ਸੀ ਤੇ ਉੱਥੇ ਇੱਕ ਕਾਲਾ ਫਨੀਆ ਨਾਗ ਛੁਪਿਆ ਹੋਇਆ ਸੀ। ਉਸ ਸੱਪ ਨੇ ਮੁੱਲੇ ਨੂੰ ਡੱਸ ਲਿਆ। ਹਾਏ ਹਾਏ ਕਰਦਾ ਮੁੱਲਾ ਬਾਹਰ ਨੂੰ ਨਿਕਲਿਆ। ਆਪਣੀ ਘਰਵਾਲੀ ਨੂੰ ਕਹਿੰਦਾ, ਕਰਮਹੀਨ, ਤੂੰ ਮੈਨੂੰ ਲੈ ਕੇ ਬਹਿ ਗਈ, ਤੂੰ ਮੈਨੂੰ ਮਾਰਿਆ। ਮਰਨਾ ਤਾਂ ਇੱਕ ਗੱਲ ਹੈ, ਮੈਂ ਦੁਨੀਆ ਵੱਲੋਂ ਵੀ ਮਰ ਗਿਆ ਤੇ ਗੁਰੂ ਵੱਲੋਂ ਵੀ ਮਰ ਗਿਆ। ਉਹ ਕਹਿੰਦਾ, ਤੂੰ ਮੇਰੀ ਹੋਣੀ ਬਣ ਕੇ ਮੇਰੇ ਸਿਰ ਤੇ ਚੜ੍ਹ ਗਈ, ਤੂੰ ਮੇਰੀ ਮੌਤ ਬਣ ਗਈ। ਕਿਹੜੇ ਵੇਲੇ ਤੂੰ ਮੈਨੂੰ ਪੁੱਠੀ ਮੱਤ ਦੇ ਦਿੱਤੀ ਤੇ ਤੇਰੀ ਪ੍ਰੇਰਨਾ ਲੈ ਕੇ ਮੈਂ ਇੱਥੇ ਲੁਕ ਗਿਆ। ਉਹ ਕਹਿੰਦਾ, ਦੱਸ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਿਹੜੇ ਪਾਸੇ ਨੂੰ ਗਏ ਨੇ? ਮੈਂ ਜਾ ਕੇ ਆਪਣੀਆਂ ਭੁੱਲਾਂ ਬਖਸ਼ਾ ਲਵਾਂ, ਉਹ ਬਖਸ਼ਣਹਾਰ ਨੇ। ਦੱਸ ਛੇਤੀ ਕਿੱਥੇ ਗਏ ਨੇ? ਅਜੇ ਮੁੱਲਾ ਇੰਨੀ ਗੱਲ ਹੀ ਕਰ ਰਿਹਾ ਸੀ ਕਿ ਜ਼ਹਿਰ ਉਹਦੇ ਸਰੀਰ ਵਿੱਚ ਫੈਲ ਗਿਆ, ਕਿਉਂਕਿ ਜਿਹੜਾ ਕੋਬਰਾ ਸੱਪ ਹੁੰਦਾ ਹੈ ਉਹਦਾ ਜ਼ਹਿਰ ਜਲਦੀ ਬੰਦੇ ਨੂੰ ਮਾਰ ਦਿੰਦਾ ਹੈ, ਉਹਨੇ ਜ਼ਿਆਦਾ ਟਾਈਮ ਨਹੀਂ ਲੈਣਾ ਹੁੰਦਾ। ਇੰਨੀ ਦੇਰ ਵਿੱਚ ਹੀ ਮੁੱਲਾ ਚੱਕਰ ਖਾ ਕੇ ਗਿਰ ਗਿਆ। ਮੁੱਲਾ ਕੁਝ ਦੱਸਣ ਜੋਗਾ ਨਹੀਂ ਰਿਹਾ, ਕੁਝ ਕਹਿਣ ਜੋਗਾ ਨਹੀਂ ਰਿਹਾ। ਉਹ ਬੇਹੋਸ਼ ਹੋ ਗਿਆ। ਉਹਦੀ ਘਰਵਾਲੀ ਪਿੱਟਣ ਰੋਣ ਲੱਗ ਪਈ। ਇੱਕੋ ਦਮ ਸਾਰੇ ਗਲੀ ਵਾਲੇ ਇਕੱਠੇ ਹੋ ਗਏ। ਸਾਰੇ ਪਾਸੇ ਇਹ ਗੱਲ ਫੈਲ ਗਈ ਕਿ ਮੁੱਲਾ ਖੱਤਰੀ ਦੇ ਘਰ ਸੰਤ ਆਏ ਸਨ ਤੇ ਮੁੱਲਾ ਖੱਤਰੀ ਆਪਣੀ ਪਤਨੀ ਦੇ ਆਖੇ ਲੱਗ ਕੇ ਅੰਦਰ ਲੁਕ ਗਿਆ ਤੇ ਸਤਿਗੁਰੂ ਜੀ ਨੂੰ ਨਹੀਂ ਮਿਲਿਆ ਤੇ ਉਸ ਨੂੰ ਹੁਣ ਇੱਕ ਕੋਬਰੇ ਸੱਪ ਨੇ ਡੱਸ ਲਿਆ ਹੈ। ਉਹ ਹੁਣ ਬੇਹੋਸ਼ ਹੋ ਕੇ ਡਿੱਗ ਚੁੱਕਾ ਹੈ ਤੇ ਉਹ ਮਰਨ ਵਾਲਾ ਹੈ।
ਪਿੰਡ ਵਿੱਚ ਹਾਹਾਕਾਰ ਮਚ ਗਈ ਤੇ ਸਾਰੇ ਲੋਕ ਇਕੱਠੇ ਹੋ ਗਏ। ਸਭ ਆ ਕੇ ਦੇਖਦੇ ਨੇ ਕਿ ਮੁੱਲੇ ਦਾ ਸਰੀਰ ਨੀਲਾ ਹੋਇਆ ਪਿਆ। ਜ਼ਹਿਰ ਸਰੀਰ ਵਿੱਚ ਇੰਨਾ ਫੈਲ ਗਿਆ ਕਿ ਉਹਦਾ ਸਰੀਰ ਨੀਲਾ ਪੈ ਗਿਆ ਤੇ ਮੁੱਲਾ ਹੁਣ ਮਰਨ ਵਾਲਾ ਸੀ। ਸਤਿਗੁਰੂ ਜੀ ਸਿਆਲਕੋਟ ਤੋਂ ਬਾਹਰ ਜਿੱਥੇ ਗੁਰਦੁਆਰਾ ਬੇਰ ਸਾਹਿਬ ਹੈ, ਉੱਥੇ ਆ ਕੇ ਬੈਠੇ ਹੋਏ ਹਨ। ਗੁਰੂ ਸਾਹਿਬ ਉੱਥੇ ਇੱਕ ਦਰਖਤ ਥੱਲੇ ਬੈਠ ਗਏ। ਸਾਰੇ ਲੋਕ ਮੁੱਲੇ ਦੇ ਘਰ ਇਕੱਠੇ ਹੋਏ ਹਨ। ਉੱਥੇ ਸਿਆਣੇ ਲੋਕ ਗੱਲਾਂ ਕਰਦੇ ਨੇ ਕਿ ਮੁੱਲੇ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੈ ਕੇ ਜਾਣਾ ਚਾਹੀਦਾ ਹੈ ਤੇ ਜਾ ਕੇ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰੀਏ, ਉਹੀ ਖੈਰ ਪਾ ਸਕਦੇ ਨੇ। ਕਿਸੇ ਸਿਆਣੇ ਨੇ ਆਖਿਆ ਕਿ ਇਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਲੈ ਚੱਲੋ, ਉਹੀ ਇਸ ਨੂੰ ਬਚਾ ਸਕਦੇ ਨੇ। ਸਤਿਗੁਰੂ ਜੀ ਮਹਾਪੁਰਸ਼ ਨੇ, ਉਹ ਭੁੱਲਣਹਾਰ ਨੇ, ਉਹ ਭੁੱਲਾਂ ਬਖਸ਼ ਦੇਣਗੇ। ਇਸ ਤਰ੍ਹਾਂ ਲੋਕਾਂ ਨੇ ਮੁੱਲੇ ਨੂੰ ਮੰਜੇ ਤੇ ਪਾ ਲਿਆ ਤੇ ਚਾਰ ਲੋਕਾਂ ਨੇ ਮੁੱਲੇ ਖੱਤਰੀ ਦਾ ਮੰਜਾ ਚੁੱਕ ਲਿਆ। ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਸਨ, ਉਧਰ ਸਾਰੇ ਲੋਕ ਚੱਲ ਪਏ। ਲੋਕ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਮੁੱਲੇ ਨੂੰ ਕੀ ਲੋੜ ਪਈ ਸੀ ਗਵਾਰੇ ਵਿੱਚ ਵੜਨ ਦੀ ਤੇ ਲੁਕਣ ਦੀ। ਸੰਤ ਮਹਾਂਪੁਰਖ ਘਰੇ ਆਏ ਸੀ ਤੇ ਉਹਨਾਂ ਦੀ ਸੇਵਾ ਕਰਦਾ, ਉਹਨੂੰ ਛੁਪਣ ਦੀ ਕੀ ਲੋੜ ਸੀ? ਇਹ ਤਾਂ ਬੇਮੁਖ ਹੋ ਗਿਆ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ ਕਿ ਮੁੱਲਾ ਖੱਤਰੀ ਮਰਨ ਵਾਲਾ ਹੈ, ਪਿੰਡਾਂ ਦੇ ਸ਼ਹਿਰਾਂ ਦੇ ਲੋਕ ਸਾਰੇ ਇਕੱਠੇ ਹੋ ਗਏ। ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਸਨ, ਉੱਥੇ ਸਾਰੇ ਲੋਕ ਮੁੱਲਾ ਖੱਤਰੀ ਨੂੰ ਲੈ ਕੇ ਆ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੰਦਨਾ ਕਰਦੇ ਨੇ। ਸਭ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਸੀਸ ਝੁਕਾਇਆ ਤੇ ਮੁੱਲਾ ਖੱਤਰੀ ਨੂੰ ਮੰਜੇ ਤੋਂ ਥੱਲੇ ਉਤਾਰਿਆ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਨੇ, ਮਹਾਰਾਜ, ਇਹਨੇ ਤੁਹਾਡਾ ਸਤਿਕਾਰ ਨਹੀਂ ਕੀਤਾ, ਇਹ ਤੁਹਾਡੇ ਤੋਂ ਬੇਮੁਖ ਹੋਇਆ, ਤੁਸੀਂ ਠੀਕ ਕੀਤਾ ਇਹਨੂੰ ਮਾਰ ਦਿੱਤਾ। ਸੰਗਤ ਜੀ, ਇੱਥੇ ਲੋਕ ਇਹ ਸਮਝ ਰਹੇ ਸਨ ਕਿ ਗੁਰੂ ਜੀ ਨੇ ਉਹਨੂੰ ਮਾਰ ਦਿੱਤਾ, ਕਿ ਇਹਨੇ ਗੁਰੂ ਮਹਾਰਾਜ ਜੀ ਦਾ ਆਦਰ ਨਹੀਂ ਕੀਤਾ ਤੇ ਗੁਰੂ ਮਹਾਰਾਜ ਨੇ ਇਸ ਨੂੰ ਮਾਰ ਦਿੱਤਾ। ਪਰ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਕਦੇ ਕਿਸੇ ਨਾਲ ਐਦਾਂ ਨਹੀਂ ਕਰਦੇ। ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਮਾਇਆ ਸੀ। ਇਹ ਸਾਨੂੰ ਸਿੱਖਿਆ ਦੇਣ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੌਤਕ ਕੀਤਾ ਸੀ। ਇਹ ਸਾਨੂੰ ਕਿਵੇਂ ਪਤਾ ਚੱਲਦਾ, ਜਿਹੜਾ ਗੁਰੂ ਤੋਂ ਬੇਮੁਖ ਹੁੰਦਾ ਹੈ, ਉਹਦਾ ਦੋਹਾਂ ਜਹਾਨਾਂ ਵਿੱਚ ਕਦੇ ਭਲਾ ਨਹੀਂ ਹੁੰਦਾ। ਇਸ ਲਈ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੌਤਕ ਕਰਦੇ ਨੇ ਤੇ ਇਤਿਹਾਸ ਤਿਆਰ ਹੋ ਜਾਂਦਾ ਹੈ। ਸਾਨੂੰ ਇਸ ਤੋਂ ਸਿੱਖ ਮਿਲਦੀ ਹੈ ਕਿ ਜੇ ਅਸੀਂ ਗੁਰੂ ਤੋਂ ਬੇਮੁਖ ਹੋਵਾਂਗੇ ਤਾਂ ਇਵੇਂ ਹੋਏਗਾ ਸਾਡੇ ਨਾਲ। ਇਸ ਲਈ ਅਸੀਂ ਕਦੇ ਗੁਰੂ ਤੋਂ ਬੇਮੁਖ ਨਾ ਹੋਈਏ। ਸਾਰੇ ਲੋਕ ਕਹਿਣ ਲੱਗੇ, ਮਹਾਰਾਜ, ਹੁਣ ਇਹਨੂੰ ਸਜ਼ਾ ਮਿਲ ਗਈ ਹੈ, ਇਹ ਗੁਨਾਹਗਾਰ ਸੀ, ਹੁਣ ਇਸ ਨੂੰ ਜਿੰਦਾ ਕਰ ਦਿਓ। ਮਹਾਰਾਜ, ਇਸ ਨੂੰ ਤੁਹਾਡੀ ਮਹਿਮਾ ਦਾ ਸਭ ਕੁਝ ਪਤਾ ਸੀ, ਪਰ ਇਹ ਫੇਰ ਵੀ ਤੁਹਾਡੇ ਤੋਂ ਬੇਮੁਖ ਹੋਇਆ। ਮਹਾਰਾਜ, ਇਸ ਨੇ ਆਪਣੀ ਘਰਵਾਲੀ ਦੀ ਗੱਲ ਸੁਣੀ ਤਾਂ ਉਹਦੇ ਕਰਕੇ ਇਹ ਮਰ ਗਿਆ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਸਾਰੀ ਗੱਲ ਸੁਣੀ ਤੇ ਉਹਨਾਂ ਕਿਹਾ ਕਿ ਇਹ ਅਕਾਲ ਪੁਰਖ ਦਾ ਹੁਕਮ ਹੈ, ਜਿਵੇਂ ਇਹਦੀ ਮੌਤ ਆਣੀ ਸੀ ਉਵੇਂ ਆ ਗਈ ਹੈ। ਜਿੰਨੀ ਇਹਦੀ ਲਿਖੀ ਸੀ ਓਨੀ ਇਹਨੇ ਪਾ ਲਈ ਹੈ। ਇਹ ਹੁਣ ਉਸ ਪਰਮੇਸ਼ਵਰ ਦੇ ਭਾਣੇ ਵਿੱਚ ਚੜ੍ਹਾਈ ਕਰ ਗਿਆ ਹੈ। ਹੁਣ ਇਹਨੂੰ ਜਿੰਦਾ ਨਹੀਂ ਕਰਿਆ ਜਾ ਸਕਦਾ, ਪਰਮੇਸ਼ਵਰ ਦੇ ਸ਼ਰੀਕ ਨਹੀਂ ਬਣਿਆ ਜਾ ਸਕਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਮਾਰਿਆ ਤੇ ਅਸੀਂ ਜਿੰਦਾ ਕਰ ਦਈਏ, ਇਹ ਨਹੀਂ ਹੋ ਸਕਦਾ। ਇਸ ਨੂੰ ਪਰਮੇਸ਼ਵਰ ਵੱਲੋਂ ਬਹੁਤ ਵੱਡੀ ਮਾਰ ਪਈ ਹੈ, ਇਸ ਲਈ ਅਸੀਂ ਇਹਨੂੰ ਜਿੰਦਾ ਨਹੀਂ ਕਰ ਸਕਦੇ, ਕਿਉਂਕਿ ਪਰਮੇਸ਼ਵਰ ਦੇ ਮਾਰੇ ਨੂੰ ਕੋਈ ਨਹੀਂ ਬਚਾ ਸਕਦਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਅੰਤ ਵੇਲੇ ਇਸ ਨੇ ਸਾਡੇ ਦਰਸ਼ਨ ਕਰ ਲਏ ਨੇ, ਇਸ ਲਈ ਇਸ ਨੂੰ ਇਸ ਦਾ ਫਲ ਜ਼ਰੂਰ ਮਿਲੇਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਅਸੀਂ ਦਸਵੇਂ ਜਾਮੇ ਵਿੱਚ ਹੋਵਾਂਗੇ ਤਦ ਸਾਡਾ ਨਾਮ ਗੁਰੂ ਗੋਬਿੰਦ ਸਿੰਘ ਜੀ ਹੋਏਗਾ। ਉਦੋਂ ਅਸੀਂ ਇਹਦਾ ਚੁਰਾਸੀ ਦਾ ਗੇੜ ਕੱਟਾਂਗੇ, ਉਸ ਵੇਲੇ ਇਸ ਨੂੰ ਮੁਕਤ ਕਰਾਂਗੇ। ਓਨੀ ਦੇਰ ਇਹ ਅਲੱਗ-ਅਲੱਗ ਜੂਨਾਂ ਵਿੱਚ ਪਏਗਾ ਤੇ ਦਸਵੇਂ ਜਾਮੇ ਵਿੱਚ ਅਸੀਂ ਇਹਦਾ ਸ਼ਿਕਾਰ ਖੇਡਾਂਗੇ ਤੇ ਇਹਦਾ ਉਧਾਰ ਕਰਾਂਗੇ। ਓਨਾ ਚਿਰ ਦੋ ਸੌ ਸਾਲ ਇਸ ਨੂੰ ਹੋਰ ਭਟਕਣਾ ਪਏਗਾ। ਦੋ ਸੌ ਸਾਲ ਬਾਅਦ ਫਿਰ ਜਾ ਕੇ ਇਹਦੀ ਮੁਕਤੀ ਹੋਏਗੀ। ਕਦੇ ਸੂਰ ਦੀ ਜੂਨੀ 'ਚ ਪਏਗਾ, ਕਦੀ ਕੁੱਤੇ ਬਿੱਲੀ ਦੀ ਜੂਨੀ 'ਚ ਪਏਗਾ, ਕਦੀ ਮਿਰਗ ਦੀ ਜੂਨੀ 'ਚ ਪਏਗਾ ਤੇ ਕਦੀ ਖਰਗੋਸ਼ ਬਣੇਗਾ। ਇਵੇਂ ਕਈ ਜੂਨਾਂ ਵਿੱਚ ਪਏਗਾ। ਇਸ ਤਰ੍ਹਾਂ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚੁੱਪ ਹੋ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਹੁਣ ਇਹਦਾ ਸੰਸਕਾਰ ਕਰ ਦਿਓ, ਅਗਲੇ ਸਮੇਂ ਦੇ ਵਿੱਚ ਅਸੀਂ ਇਹਦਾ ਉਧਾਰ ਕਰਾਂਗੇ। ਸੰਗਤ ਜੀ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਹਜੂਰ ਸਾਹਿਬ ਦੀ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਸੀ, ਉੱਥੇ ਕਲਗੀਧਰ ਪਾਤਸ਼ਾਹ ਜੀ ਦਾ ਨਾਮ ਲੋਕਪਾਲ ਸੀ। ਉਸ ਤੋਂ ਅਗਲੇ ਜਨਮ ਵਿੱਚ ਗੁਰੂ ਸਾਹਿਬ ਦਾ ਨਾਮ ਦੁਸ਼ਟ ਦਮਨ ਹੋਇਆ। ਦਸਵੇਂ ਜਾਮੇ ਦੇ ਵਿੱਚ ਗੁਰੂ ਸਾਹਿਬ ਹਜੂਰ ਸਾਹਿਬ ਆਏ। ਇੱਥੇ ਗੁਰੂ ਸਾਹਿਬ ਨੇ ਬੰਦਾ ਬਹਾਦਰ ਜੀ ਨੂੰ ਬਖਸ਼ਿਸ਼ਾਂ ਦਿੱਤੀਆਂ। ਨਗੀਨਾ ਘਾਟ ਸਾਹਿਬ, ਹੀਰਾ ਘਾਟ ਸਾਹਿਬ, ਇਹ ਸਾਰੇ ਸਥਾਨ ਪ੍ਰਗਟ ਕੀਤੇ। ਉੱਥੇ ਇੱਕ ਸਥਾਨ ਹੈ ਸ਼ਿਕਾਰ ਘਾਟ ਸਾਹਿਬ। ਉੱਥੇ ਗੁਰੂ ਸਾਹਿਬ ਆਪਣੀ ਮੌਜ ਦੇ ਵਿੱਚ ਬਾਬਰ ਦੇ ਨਾਲ ਇੱਕ ਪਹਾੜੀ ਤੇ ਚੜ੍ਹ ਗਏ। ਸਤਿਗੁਰੂ ਜੀ ਨੇ ਉੱਥੇ ਤੀਰ ਕਮਾਨ ਫੜਿਆ ਤੇ ਝਾੜੀ ਵਿੱਚੋਂ ਇੱਕ ਖਰਗੋਸ਼ ਨਿਕਲਿਆ। ਸਤਿਗੁਰੂ ਜੀ ਦੇ ਸਾਹਮਣੇ ਉਹ ਇੱਧਰ ਉੱਧਰ ਦੋ ਤਿੰਨ ਵਾਰੀ ਗਿਆ। ਗੁਰੂ ਸਾਹਿਬ ਉਹਨੂੰ ਦੇਖਦੇ ਰਹੇ। ਗੁਰੂ ਸਾਹਿਬ ਨੇ ਕੰਨਾਂ ਤੱਕ ਖਿੱਚ ਕੇ ਤੀਰ ਉਸ ਖਰਗੋਸ਼ ਤੇ ਮਾਰਿਆ ਤੇ ਉਸ ਖਰਗੋਸ਼ ਨੂੰ ਉੱਥੇ ਹੀ ਚਿੱਤ ਕਰ ਦਿੱਤਾ। ਉਸ ਖਰਗੋਸ਼ ਦੇ ਵਿੱਚੋਂ ਇੱਕ ਜੋਤ ਨਿਕਲੀ। ਉਸਨੇ ਆ ਕੇ ਗੁਰੂ ਸਾਹਿਬ ਨੂੰ ਪ੍ਰਣਾਮ ਕੀਤਾ ਤੇ ਮੱਥਾ ਟੇਕ ਕੇ ਉਹ ਜੋਤ ਸੱਚਖੰਡ ਨੂੰ ਜਾਣ ਲੱਗੀ।